ਸਿੱਧਾ ਕਹਿ ਰਹੇ ਹੋ ਕਿਤਾਬਾਂ ਲਿਖ ਰਹੇ ਹੋ ਐਲਕੇ ਅਦਵਾਨੀ ਦੀ ਕਿਤਾਬ ਲਿਖੀ ਜਾ ਰਹੀ ਆ ਤੇ ਉਹ ਕਹਿੰਦਾ ਕਿ ਅਸੀਂ ਦਬਾਅ ਪਾਉਣ ਦੇ ਕਾਰਨ ਇਹ ਹਮਲਾ ਹੋਇਆ ਨਹੀਂ ਹਮਲਾ ਨਹੀਂ ਹੁੰਦਾ ਸੀ ਮਾਂ ਵਿੱਚ ਹੀ ਰਾਜੋਣਾ ਜੀ ਨੇ ਇਹ ਰੱਖੀਆਂ ਨੇ ਬਿਲਕੁਲ ਉਸੇ ਤਰ੍ਹਾਂ ਹੀ ਇਹ ਸਾਰੀ ਖਾਲਸਾ ਪੰਥ ਦੇ ਕੋਲ ਜਾਣ ਇਸ ਲਈ ਮੈਂ ਚਿੱਠੀ ਪੜ੍ਹ ਕੇ ਸੁਣਾ ਦਿੰਨੀ ਆ ਜੀ ਅੱਜ ਇੱਕ ਕੰਕਾਰ ਸਤਿਕਾਰ ਜੋ ਕੇਂਦਰੀ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋ ਵੱਡੀਆਂ ਤੇ ਅੱਜ ਅਹਿਮ ਖਬਰਾਂ ਨੇ ਬੜੇ ਧਿਆਨ ਦੇ ਨਾਲ ਸੁਣਨਾ ਬੜਾ ਉਹਦੇ ਵਿੱਚ ਤੁਹਾਨੂੰ ਇਹ ਪਤਾ ਲੱਗੂਗਾ ਕਿ ਆਪਣਾ ਤੇ ਦੂਜਾ ਕੌਣ ਆ ਸਾਫ਼ ਜੀ ਗੱਲ ਕਰਦੇ ਆ ਤੇ ਸਿੱਖਾਂ ਦੇ ਨਾਲ ਜੋ ਨਿਆਂ ਅੱਜ ਹੋ ਰਿਹਾ ਗੱਲ ਕਰਾਂਗੇ ਭਾਈ ਬਲਬਾ ਸਿੰਘ ਰਾਜਵਾਨੇ ਨੂੰ ਲੈ ਕੇ ਤੇ ਦੂਸਰੇ ਪਾਸੇ ਉਹ ਸਿਵ ਸੈਨਾ ਜਿਹੜੀ ਕਹਿੰਦੀ ਆ ਕਿ ਭਲ ਭਾਈ ਬਲਬਾ ਸਿੰਘ ਰਾਜਵਾਨੇ ਨੂੰ ਫਾਂਸੀ ਦਿੱਤੀ ਜਾਵੇ ਤੇ ਦੂਸਰੇ ਪਾਸੇ ਜਿਹੜਾ ਉਹ ਸਖਵਿੰਦਰ ਸਿੰਘ ਸਾਹਿਬ ਦਾ ਸਰਪੰਚ ਦਾ ਜਿਹੜਾ ਕਤਲ ਹੋਇਆ ਕਹਿੰਦੇ ਜੀ ਉਗੋਕੇ ਦਾ ਨਾਮ ਜਿਹੜਾ ਉਹਦੇ ਵਿੱਚ ਸਵਲ ਕੀਤਾ ਜਾਵੇ ਐ ਚਰਨਦੀਪ ਸਿੰਘ ਚੰਨੀ ਤੇ ਪਰਿਵਾਰ ਦਾ ਜਿਹੜਾ ਅਭਿਆਨ ਆ ਇਹਨੇ ਦੋਨਾਂ ਦੇ ਤਹਿਤ ਆਪਾਂ ਅੱਜ ਗੱਲਬਾਤ ਕਰਾਂਗੇ ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ ਵਰਜ ਜੀ ਦਾ ਖਾਲਸਾ ਵਰਜ ਜੀ ਕੀ ਫਤਿਹ ਪਹਿਲਾਂ ਆਪਾਂ ਗੱਲ ਕਰਦੇ ਆ ਭਾਈ ਬਲਵੰਤ ਸਿੰਘ ਰਾਜਵਾਨਾ ਜੋ ਕਿ ਕਰੀਬ 29-30 ਸਾਲਾਂ ਦੇ ਜਿਹੜਾ ਅਰਸਾ ਹੋ ਗਿਆ ਪਟਿਆਲਾ ਜੇਲ੍ਹ ਦੇ ਵਿੱਚ ਬੰਦਾ ਉਹ ਤੁਹਾਨੂੰ ਪਤਾਗਾ ਕਿ 1995 ਵਿੱਚ 31 ਅਗਸਤ ਨੂੰ 1995 ਨੂੰ ਜਿਹੜਾ ਭਾਈ ਦਲਾਵ ਸਿੰਘ ਅਤੇ ਨਾਲ ਸਾਰੇ ਸਿੰਘਾਂ ਜਿਨ੍ਹਾਂ ਨੇ ਕਿ ਬਿਆਨਤ ਸਿੰਘ ਤੇ ਇੱਕ ਅਟੈਕ ਕੀਤਾ ਤੇ ਉਹਨੂੰ ਜਿਹੜਾ ਭਾਈ ਦਲਾਵ ਸਿੰਘ ਨੇ ਬੰਬ ਦੇ ਨਾਲ ਮਨੁੱਖੀ ਬੋਬ ਬਣ ਕੇ ਹੜਾ ਦਿੱਤਾ ਸੀ ਉਸ ਤੋਂ ਬਾਅਦ ਜਿਹੜਾ ਤੇ ਜਿਹੜਾ ਅਨੇਕਾ ਸਿੰਘਾਂ ਨੂੰ ਜਿਹੜਾ ਗਰਫਦਾਰ ਕੀਤਾ ਉਹ ਜਿਹੜੇ ਕਹਿੰਦੇ 30 32 33 ਸਾਲ ਹੋ ਗਏ ਜਿਹੜੇ ਜੇਲ੍ਹਾਂ ਦੇ ਵਿੱਚ ਸਜ਼ਾ ਭੁਗਤ ਰਹੇ ਆ ਆਪਣੀਆਂ ਸਜ਼ਾਵਾਂ ਤੋਂ ਡਬਲ ਸਜ਼ਾਵਾਂ ਕੱਟ ਰਹੇ ਆ ਪਰ ਅੱਜ ਕਹਿੰਦੇ ਭਾਈ ਬਲਵੰਤ ਸਿੰਘ ਰਾਜਵਾਨੀ ਨੂੰ ਫਾਂਸੀ ਦੇਣੀ ਆ ਇਹ ਚਾਹੇ ਕੇਂਦਰ ਦੀ ਟਿੱਪਣੀ ਆ ਇਹ ਸਰਕਾਰ ਤੇ ਇੱਕ ਟਿੱਪਣੀ ਕੀਤੀ ਆ ਕੇਂਦਰ ਸਰਕਾਰ ਨੂੰ ਸੁਪਰੀਮ ਕੋਰਟ ਵੱਲੋਂ ਪਰ ਤੁਹਾਨੂੰ ਕੀ ਲੱਗਦਾ ਕਿ ਸੁਪਰੀਮ ਕੋਰਟ ਸਿੱਖਾਂ ਦੇ ਹੱਕ ਦੇ ਵਿੱਚ ਆਊ ਕਿ ਫਾਂਸੀ ਦਾ ਇਹ ਵਿਰੋਧ ਕਰੂਗੀ ਜਾ ਫਿਰ ਸੁਪਰੀਮ ਆਪਣਾ ਸੁਪਰੀਮ ਕੋਰਟ ਨੂੰ ਜਿਹੜਾ ਇਹ ਕਹਿੰਦੂ ਕਿ ਜੋ ਤੁਸੀਂ ਕਰਨਾ ਸੋ ਕਰੋ ਇੱਥੇ ਬੜੇ ਵੱਡੇ ਸਵਾਲ ਨੇ ਤਾਂ ਮੈਂ ਇੱਕ ਮੈਂ ਵੀਡੀਓ ਸੁਣਾਉਣਾ ਪਹਿਲਾਂ ਉਸ ਤੋਂ ਬਾਅਦ ਗੱਲਬਾਤ ਕਰਦੇ ਆ ਜਿਹਨੂੰ ਤੁਸੀਂ ਨੌ ਮਾਹ ਦਾ ਰਿਸ਼ਤਾ ਕਹਿੰਦੇ ਹੋ ਤੇ ਉਹ ਕੀ ਕਹਿ ਰਿਹਾ ਅੱਜ ਬੰਦੇ ਤੁਸੀਂ ਕਹਿੰਦੇ ਜਲਾਦ ਨਹੀਂ ਪੰਜਾਬ ਦੇ ਵਿੱਚ ਉਹ ਕਹਿੰਦੇ ਸਾਨੂੰ ਮੌਕਾ ਦਿਓ ਅਸੀਂ ਜਲਾਦ ਬਣਨ ਨੂੰ ਤਿਆਰ ਆ ਤੇ ਤੁਸੀਂ ਕਹਿੰਦੇ ਸਾਡਾ ਨੌ ਮਾਹ ਦਾ ਰਿਸ਼ਤਾ ਗਾ ਤੇ ਇਹ ਤੇ ਪਹਿਲਾ ਤੁਹਾਨੂੰ ਮੈਂ ਵੀਡੀਓ ਦਿਖਾ ਦੇਵਾਂ ਫਿਰ ਆਪਾਂ ਅੱਗੇ ਗੱਲ ਤੋਰਦੇ ਹਾਂ ਕਿਉਂਕਿ ਬੜੇ ਫਿਰ ਭਲੇਖੇ ਦੂਰ ਹੋ ਜਾਂਦੇ ਆ ਆਪਾਂ ਇਹ ਨਹੀਂ ਕਹਿੰਦੇ ਕਿ ਸਾਰੇ ਇੱਕੋ ਜਿਹੇ ਆ ਪਰ ਕੁਝ ਕੋ ਕਟੜ ਆਪਣੇ ਆਪ ਨੂੰ ਸ੍ਰੀ ਹਸੈਨਾ ਵਾਲੇ ਅਖਵਾਉਂਦੇ ਜਿਹੜੇ ਉਹ ਅੱਜ ਜਲਾਦ ਬਣਨ ਨੂੰ ਤਿਆਰ ਨੇ ਤੇ ਕਿਉਂ ਬਣਨ ਨੂੰ ਤਿਆਰ ਆ ਕਿ ਸਿੱਖਾਂ ਨੂੰ ਫਾਂਸੀ ਦਿੱਤੀ ਜਾਵੇ ਸਿੱਖਾਂ ਨੂੰ ਬਗਾਨਗੀ ਦਾ ਜਿਹਾ ਅਹਿਸਾਸ ਆ ਜਿਹੜਾ ਉਹ ਕਰਾਇਆ ਜਾਂਦਾ ਹੈਗਾ ਤਾਂ ਤੋਂ ਕਾਂਸੀ ਚੱਕੀ ਦੇ ਬੰਨ ਨੇ ਉਹਨਾਂ ਦੇ ਨਾਲ ਸੰਬੰਧਿਤ ਇੱਕ ਬਿਆਨ ਦਿੱਤਾ ਸੀ ਜਿਹੜਾ ਕਿ ਬਹੁਤ ਹੀ ਮੰਦ ਭਾਗ ਦਾ ਬਿਆਨ ਸੀਗਾ ਉਹਦੇ ਤੇ ਵਰਜੀ ਨੇ ਆਪਣੀਆਂ ਭਾਵਨਾਵਾਂ ਆਪਣਾ ਪੱਖ ਰੱਖਿਆ ਦਾ ਜਿਹੜਾ ਕਿ 4 ਪੇਜ ਦੀ ਚਿੱਠੀ ਆ ਤੇ ਮੇਰੀ ਇਹੀ ਬੇਨਤੀ ਆ ਕਿ ਜਿਹੜੀਆਂ ਇਹ ਭਾਵਨਾਵਾਂ ਵਰਜੀ ਰਾਜੋਣਾ ਜੀ ਨੇ ਰੱਖੀਆਂ ਨੇ ਬਿਲਕੁਲ ਉਸੇ ਤਰ੍ਹਾਂ ਹੀ ਇਹ ਸਾਰੀ ਖਾਲਸਾ ਪੰਥ ਦੇ ਕੋਲ ਜਾਣ ਇਸ ਲਈ ਮੈਂ ਚਿੱਠੀ ਪੜ ਕੇ ਸੁਣਾ ਦਿੰਨੀ ਆ ਜੀ ਅੱਜ ਇੱਕ ਕੰਕਾਰ ਸਤਿਕਾਰ ਜੋ ਕੇਂਦਰੀ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਸਮੁੱਚੀ ਮਾਨਵਤਾ ਦੀ ਚੜ੍ਹਦੀ ਕਲਾ ਲਈ ਉਸ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਹਾਂ ਤੁਸੀਂ ਦੇਸ਼ ਦੀ ਪਾਰਲੀਮੈਂਟ ਵਿੱਚ ਖੜ ਕੇ 28 ਸਾਲਾਂ ਤੋਂ ਜੇਲ੍ਹ ਅਤੇ 17 ਸਾਲਾਂ ਤੋਂ ਫਾਂਸੀ ਦੀ ਜੱਕੀ ਵਿੱਚ ਬੈਠੇ ਮੈਨੂੰ ਸੰਬੋਧਨ ਹੁੰਦੇ ਹੋਏ ਇਹ ਕਿਹਾ ਹੈ ਕਿ ਜਿਸ ਵਿਅਕਤੀ ਨੇ ਗੁਨਾਹ ਕੀਤਾ ਹੈ ਅਗਰ ਉਸ ਕੋ ਆਪਣੇ ਗੁਨਾਹ ਦਾ ਅਹਿਸਾਸ ਹੀ ਨਹੀਂ ਹੈ ਪਛਤਾਵਾ ਹੀ ਨਹੀਂ ਹੈ ਉਹ ਵਿਅਕਤੀ ਦਿਆ ਦਾ ਰਹਿਮ ਦਾ ਹੱਕਦਾਰ ਨਹੀਂ ਹੈ ਤਹਾਡੇ ਵੱਲੋਂ ਪਾਰਲੀਮੈਂਟ ਵਿੱਚ ਦਿੱਤੇ ਹੋਏ ਬਿਆਨ ਤੇ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਤੇ ਉਹ ਕਾਨੂੰਨ ਲਾਗੂ ਕਰਨ ਦਾ ਯਤਨ ਕਰ ਰਹੇ ਹੋ ਜਿਹੜੇ ਅਜੇ ਦੇਸ਼ ਵਿੱਚ ਲਾਗੂ ਹੀ ਨਹੀਂ ਹੋਏ ਫਿਰ ਵੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਮੈਂ ਕੋਈ ਗੁਨਾਹ ਕੀਤਾ ਹੀ ਨਹੀਂ ਹੈ ਤਾਂ ਫਿਰ ਪਛਤਾਵਾ ਕਿਸ ਗੱਲ ਦਾ ਮਾਫੀ ਕਿਸ ਗੱਲ ਦੀ ਮੈਂ ਤੁਹਾਨੂੰ ਇਹ ਜਾਗਰੂ ਕਰਵਾਉਣਾ ਚਾਹੁੰਦਾ ਹਾਂ ਕਿ ਤੁਹਾਡੀ ਪਾਰਟੀ ਦੇ ਸਿਰਮੌਰ ਆਗੂ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਪਾਰਲੀਮੈਂਟ ਵਿੱਚ ਖੜ ਕੇ ਇਹ ਕਿਹਾ ਸੀ ਕਿ 1983 ਵਿੱਚ ਕਾਂਗਸੀ ਹਕਮਰਾਨਾਂ ਵੱਲੋਂ ਸਿੱਖਾਂ ਦੇ ਸਰਵਉੱਚ ਧਾਰਮਿਕ ਸਥਾਨ ਰੋਹਾਨੀਅਤ ਦੇ ਕੇਂਦਰ ਸਿਰੀਦੇ ਵਾਸਬ ਜੀ ਦੇ ਟੈਂਕਾਂ ਅਤੇ ਟੋਪਾਂ ਨਾਲ ਕੀਤਾ ਗਿਆ ਹਮਲਾ ਅਤੇ ਹਜ਼ਾਰਾਂ ਨਿਰਦੋਸ਼ ਸਿੱਖਾਂ ਦਾ ਕੀਤਾ ਗਿਆ ਕਤਲਿਆ ਦੇਸ਼ ਦੀ ਏਕਤਾ ਅਤੇ ਅਖੰਡਤਾ ਦੇ ਸੀਨੇ ਵਿੱਚ ਖੋਪਿਆ ਹੋਇਆ ਖੰਜਰ ਹੈ ਕਾਂਗਸੀ ਹਕਮਰਾਨਾਂ ਬੀੜੇ ਲੰਬੀ ਆ ਕਾਫੀ ਆ ਪਰ ਤੁਹਾਨੂੰ ਜਿਹੜਾ ਮੇਨ ਮੁੱਦਾ ਸੁਣਾ ਦਿੱਤਾ ਦੇਖੋ ਇੱਥੇ ਦੋਗਲੇ ਚਿਹਰੇ ਇਹਨਾਂ ਦੇ ਕੰਮ ਸਾਬਤ ਹੁੰਦੇ ਆ ਇੱਕ ਪਾਸੇ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਉਸ ਕਾਂਗਰਸ ਨੂੰ ਕੋਸਰੇ ਆ ਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਬਹੁਤ ਮਾਰਾ ਹੋਇਆ ਖੰਜਰ ਖੋਪਿਆ ਗਿਆ ਸਿੱਖਾਂ ਦੇ ਦਿਲਾਂ ਦੇ ਵਿੱਚ ਇਹ ਗੱਲ ਸਾਬਤ ਆ ਬਿਲਕੁਲ ਸੱਚ ਆ ਖੰਜਰ ਖੋਪਿਆ ਕੱਲੀ ਕਾਂਗਰਸ ਨੇ ਨਹੀਂ ਖੋਪਿਆ ਤੇ ਨਾਲ ਭਾਜਪਾ ਨੇ ਵੀ ਖੋਪਿਆ ਤੇ ਨਾਲ ਉਹਨਾਂ ਜਨਸੰਗੀਆਂ ਨੇ ਵੀ ਖੋਪਿਆ ਤੇ ਨਾਲ ਉਹਨਾਂ ਕਾਮਰੇਡਾਂ ਨੇ ਵੀ ਖੋਪਿਆ ਹਰਿਕ੍ਰਿਸ਼ਨ ਸਰਜੀਤ ਵਰਗੇ ਕਾਮਰੇਡ ਆ ਐਲਕੇ ਅਡਵਾਨੀ ਵਰਗੇ ਤੇ ਜਿਹੜਾ ਤੁਹਾਡੇ ਹੋਰ ਭਾਜਪਾ ਦੇ ਬੜੇ-ਬੜੇ ਆਗੂ ਆ ਜਿਹੜੇ ਦੁਰਗਾ ਮਾਤਾ ਦਾ ਖਤਾਬ ਦਿੰਦੇ ਰਹੇ ਆ ਜਿਹੜਾ ਇਹ ਕਹਿੰਦੇ ਰਹੇ ਕਿ 6 ਮਹੀਨੇ ਪਹਿਲਾਂ ਹੋ ਜਾਣਾ ਸੀ ਇਹ ਹਮਲਾ ਅੱਜ ਤੁਸੀਂ ਕਹਿ ਰਹੇ ਹੋ ਮੋਦੀ ਦਾ ਬਿਆਨ ਆ ਰਿਹਾ ਕਿ ਸਿੱਖਾਂ ਨੂੰ ਜਿਹੀ ਭਾਜਪਾ ਦੇ ਆਗੂਆਂ ਨੇ ਭਾਜਪਾ ਦੇ ਲੀਡਰਾਂ ਨੇ ਬਚਾਇਆ 1983 ਵਿੱਚ ਜਦੋਂ ਕਤਲੇਆਮ ਹੋਇਆ ਦਿੱਲੀ ਦੇ ਵਿੱਚ ਤੇ ਤੁਸੀਂ ਤਾਂ ਕਹਿ ਰਹੇ ਹੋ ਕਿਤਾਬਾਂ ਲਿਖ ਰਹੇ ਹੋ ਐਲਕੇ ਅਦਵਾਨੀ ਦੀ ਕਿਤਾਬ ਲਿਖੀ ਜਾ ਰਹੀ ਆ ਤੇ ਉਹ ਕਹਿੰਦਾ ਕਿ ਅਸੀਂ ਦਬਾਅ ਪਾਉਣ ਦੇ ਕਾਰਨ ਇਹ ਹਵਲਾ ਹੋਇਆ ਨਹੀਂ ਹਮਲਾ ਨਹੀਂ ਹੁੰਦਾ ਸੀ ਅਸੀਂ ਦਬਾਅ ਪਾਇਆ ਅੱਜ ਬੜੀ ਸ਼ਰਮਨਾਕ ਗੱਲ ਆ ਕਿ ਅੱਜ ਦੇਸ਼ ਦਾ ਗ੍ਰਹਿ ਮੰਤਰੀ ਕਹਿ ਰਿਹਾ ਕਿ ਭਾਈ ਬਲਵੰਤ ਸਿੰਘ ਰਾਜਵਾਨੇ ਨੂੰ ਕਿ ਉਹਨੂੰ ਕੋਈ ਅਹਿਸਾਸ ਨਹੀਂ ਕਿ ਉਹਨੇ ਜੋ ਕੀਤਾ ਜੇਕਰ ਉਹ ਮਾਫੀ ਨਹੀਂ ਮੰਗਦਾ ਤਾਂ ਫਿਰ ਉਹਨੂੰ ਮਾਫੀ ਕਾਦੀ ਆ ਤੇ ਬਲਵੰਤ ਸਿੰਘ ਰਾਜਵਾਨੇ ਨੇ ਚਿੱਠੀ ਰਾਹੀਂ ਕਿਹਾ ਕਿ ਤੁਸੀਂ ਦੋਗਲਾ ਚਿਹਰਾ ਨਾ ਤੁਸੀਂ ਉਹ ਕਰੋ ਇੱਕ ਪਾਸੇ ਤੁਹਾਡੀ ਸਰਕਾਰ ਮੋਦੀ ਇਹ ਕਹਿ ਰਿਹਾ 83 ਦੇ ਵਿੱਚ ਜਿਹੜਾ ਕਿ ਇੰਦਰਾ ਗਾਂਧੀ ਨੇ ਕਾਂਗਰਸ ਸਰਕਾਰ ਨੇ ਇੱਕ ਸਿੱਖਾਂ ਦੇ ਦਿਲਾਂ ਤੇ ਖੰਜਰ ਖੋਇਆਗਾ ਤੇ ਫਿਰ ਤੁਸੀਂ ਤੇ ਅੱਜ ਫਿਰ ਉਸ ਨੌਜਵਾਨ ਜਿਨ੍ਹਾਂ ਜਿਸ ਨੇ ਇੱਕ ਭਾਵਨਾ ਵਿੱਚ ਬੰਦੇ ਹੋਇਆ ਜਿਨ੍ਹਾਂ ਦੇ ਕਿ ਦੁੱਖ ਨਾ ਸਹਾਰਦੇ ਹੋਇਆ ਲੱਖਾਂ ਨੌਜਵਾਨਾਂ ਦਾ ਕਤਲ ਘਾਣ ਕਰਨ ਵਾਲੇ ਬਿਆਨਾਂ ਨੂੰ ਜਿਹੜਾ ਕਿ ਉਸ ਸਮੇਂ ਦਾ ਜੋ ਕਿ ਕੋਕੋ ਕੇ ਬੱਚਿਆਂ ਨੂੰ ਮਾਰਿਆ ਜਾ ਰਿਹਾ ਸੀ ਤੇ ਉਹਨੇ ਬਦਲਾ ਲੇਤਾ ਤੇ ਅੱਜ ਉਹ ਸੱਚ ਕਹਿ ਰਿਹਾ ਤੇ ਉਹ ਜਿਹੜਾ ਨਿਆਪਾਲਕਾ ਸੁਪਰੀਮ ਕੋਰਟ ਆ ਉਹਦੇ ਵਿੱਚ ਉਹ ਝੂਠ ਨਹੀਂ ਬੋਲਿਆ ਉਹ ਕਹਿੰਦਾ ਮੈਂ ਕੀਤਾ ਪਰ ਤੁਸੀਂ ਝੂਠ ਦੇ ਸਹਾਰੇ ਲੈ ਲੈ ਕੇ ਜਿਹੜਾ ਬੰਦੇ ਨੂੰ ਬਚਾਉਂਦੇ ਹੋ ਜੇ ਬੰਦਾ ਸੱਚ ਬੋਲਦਾ ਉਹਨੂੰ ਫਾਂਸੀ ਆ ਜਿਹੜਾ ਝੂਠ ਬੋਲਦਾ ਤੇ ਉਹਨੂੰ ਰਤਬੇ ਆ ਤੇ ਉਹਨੂੰ ਕੁਰਸੀਆਂ ਨੇ ਇਹ ਹਾਲਾਤ ਤੁਸੀਂ ਸਭ ਜਾਣਦੇ ਹੋ ਤੇ ਅੱਜ ਕੀ ਹੋ ਰਿਹਾ ਭਾਈ ਬਲਬੰਦ ਸਿੰਘ ਰਾਜਵਾਨੇ ਨੂੰ ਪਾਲਚ ਨੂੰ ਲੈ ਕੇ ਅੱਜ ਮੈਂ ਇੱਕ ਵੀਡੀਓ ਬੇਕਰਿਆ ਸੀ ਸਿਵ ਸੈਨਾ ਵਾਲਿਆਂ ਦੀ ਉਹ ਕਹਿੰਦੇ ਜੀ ਫਾਂਸੀ ਹੋਣੀ ਚਾਹੀਦੀ ਐ ਇੱਕ ਪਾਸੇ ਜੋਰ ਦਾ ਕੇ ਕਹਿ ਰਹੇ ਆ ਦੂਸਰੇ ਪਾਸੇ ਕਹਿ ਰਹੇ ਆ ਜੀ ਸਾਡਾ ਹਿੰਦੂਆਂ ਦਾ ਤਿਹਾਰ ਆ ਦਿਵਾਲੀ ਤੇ ਇਹਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਫਾਂਸੀ ਭਾਈ ਕੇਂਦਰ ਸਰਕਾਰ ਦੇਣ ਨੂੰ ਤਿਆਰ ਆ ਸੁਬਰੀਂ ਕੋਰ ਦੀ ਟਿੱਪਣੀ ਆ ਫਾਂਸੀ ਕਦੋਂ ਤੈ ਹੋਣੀ ਐ ਨਹੀਂ ਹੋਣੀ ਐ ਇਹ ਅੱਗੇ ਪ੍ਰਮਾਤਮਾ ਦੇ ਹੱਥ ਦੇ ਵਿੱਚ ਸਭ ਕੁਛ ਆ ਡੋਰਾ ਪਰ ਸਿੱਖਾਂ ਦੇ ਹਿਰਦੇ ਵਾਰ-ਵਾਰ ਆ ਇੱਕ ਤਾਂ ਉਹ ਸਰਕਾਰਾਂ ਬਲੁੰਦ ਰਹਿ ਜਾਣੇ ਉਹ ਸਿਸਟਮ ਬਲੁੰਦ ਰਿਹਾਗਾ ਦੂਸਰੇ ਤਾਂ ਜਿਹੜਾ ਅਸੀਂ ਨੌਪਾਸ ਦਾ ਰਿਸ਼ਤਾ ਕਹਿੰਦੇ ਆ ਉਹ ਕਹਿੰਦੇ ਫਾਂਸੀ ਹੋਣੀ ਚਾਹੀਦੀ ਆ ਜਿਹੜੇ ਦੋ ਟਕੇ ਆ ਦੇ ਬੰਦੇ ਹੁੰਦੇ ਆ ਆ ਕੇ ਬਹਿ ਜਾਂਦੇ ਆ ਆਏ ਜੇ ਪੱਤਰਕਾਰ ਹੁੰਦੇ ਆ ਜਿਹੜੇ ਇਹਨਾਂ ਦੀ ਇੰਟਰਵਿਊਆਂ ਲੈਂਦੇ ਆ ਇਹਨਾਂ ਨੂੰ ਸਿਰੇ ਚੜਾਉਂਦੇ ਆ ਫਿਰ ਇਹ ਸਿੱਖਾਂ ਦੇ ਜ਼ਖਮਾਂ ਤੇ ਹੋਰ ਜ਼ਖਮਾਂ ਨੂੰ ਜਿਹੜੇ ਅੱਲੇ ਕਰਦੇ ਆ ਉਹਨਾਂ ਤੇ ਲੂਣ ਭੁਗਦੇ ਆ ਮਿਰਚਾ ਭੁਗਦੇ ਆ ਤੇ ਦੂਸਰੀ ਆਪਾਂ ਗੱਲ ਕਰਾਂਗੇ ਉਸ ਸਰਪੰਚ ਸਾਹਿਬ ਕਾ ਸਰਪੰਚ ਸੈਣਾ ਜੋ ਕਿ ਦੱਸਿਆ ਜਾ ਰਿਹਾ ਕਿ ਉਸ ਦੇ ਪਿੰਡ ਦੇ ਤਿੰਨ ਨੌਜਵਾਨਾਂ ਨੇ ਜਿਹੜਾ ਕਿ ਉਹਨੂੰ ਗੋਲੀ ਲਾ ਕੇ ਜਿਹੜਾ ਮਾਰਿਆ ਗਿਆ ਗੋਲੀਆਂ ਦੇ ਨਾਲ ਭੁੰਨਿਆ ਗਿਆ ਇਹਦੇ ਪਿੱਛੇ ਬੜੀ ਵੱਡੀ ਸਾਜ਼ਿ ਸਭ ਨੂੰ ਪਤਾ ਮੈਂ ਤੁਹਾਨੂੰ ਪਹਿਲਾਂ ਵੀ ਕੱਲ ਵੀ ਬੇਨਤੀ ਕਰਕੇ ਇੱਥੇ ਇਤਹਾਜ਼ਮੇ ਕਰਦਾ ਤੇ ਤੁਸੀਂ ਕਹਿੰਦੇ ਹੋ ਕਿ ਅਸੀਂ ਪੁਲਿਸ ਕਹਿੰਦੀ ਆ ਕਿ ਜੀ ਅਸੀਂ ਬੰਦੇ ਫੜ ਲੇ ਅਸੀਂ ਵੈਰੀਫਾਈ ਕਰ ਲੇ ਬੰਦੇ ਉਹ ਪੈਸੇ ਦਾ ਲੈਂਡ ਦੇਣ ਨਹੀਂ ਪਰ ਐਸੇ ਵਿਅਕਤੀ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਕਾਂਗਰਸ ਤੇ ਉਹਨਾਂ ਦਾ ਪਰਿਵਾਰ ਇਹ ਕਹਿ ਰਿਹਾ ਕਿ ਲਾਲ ਸਿੰਘ ਉੱਗੋ ਕੇ ਕਿਹਦੇ ਨਾਲ ਉਹਦੀ ਬਹਿਸ ਹੋਈ ਸੀ ਤੇ ਉਹ ਦੱਸਦਾ ਸੀ ਕਿ ਮੈਨੂੰ ਇਸ ਐਮਐਲ ਤੋਂ ਖਤਰਾ ਗਾ ਮਰਬਾ ਸਕਦਾ ਗਾ ਅੱਜ ਪਰਿਵਾਰ ਦਾ ਸਾਕ ਅੱਜ ਉਹਨਾਂ ਲੋਕਾਂ ਦਾ ਸਾਕ ਅੱਜ ਉਸ ਐਮਐਲ ਤੇ ਆ ਪਰ ਉਹਦੀ ਕਾਰਵਾਈ ਕਰਨ ਵਾਲਾ ਕੌਣ ਆ ਪੁਲਿਸ ਪੁਲਿਸ ਕਿਹਦੇ ਅੰਦਰ ਆ ਭਗਵਾਨਤਮਾਨ ਦੇ ਸਰਕਾਰ ਕਿਹਦੀ ਆ ਭਗਵਾਨਤਮਾਨ ਦੀ ਆਵਾ ਦੀ ਪਾਰਟੀ ਦੀ ਫਿਰ ਤੁਸੀਂ ਕਿਵੇਂ ਭਾਲਦੇ ਹੋ ਕਿ ਤੁਹਾਨੂੰ ਇਨਸਾਫ ਮਿਲ ਜਾਊਗਾ ਕਿ ਤੁਸੀਂ ਕਿਵੇਂ ਭਾਲਦੇ ਹੋ ਕਿ ਤੁਹਾਨੂੰ ਜਿਹੜੀ ਅਨਕਵਾਰੀ ਹੈ ਸਹੀ ਹੋ ਜਾਊਗੀ ਇਹ ਅਨਕਵਾਰੀ ਜਿਹੜੀ ਇਹ ਜਿਹੜੀਆਂ ਅਨਕਵਾਰੀਆਂ ਹੁੰਦੀਆਂ ਇਹ ਜੇ ਜਿਆਦਾ ਸਿਵੀ ਅਨਕਵਾਰੀ ਕਰ ਸਕਦੀ ਹੈ ਇਹਦੀ ਪੂਰੀ ਜਾਂਚ ਪੜਤਾਲ ਕਰ ਸਕਦੀ ਹੈ ਤਹ ਤੱਕ ਜਾ ਸਕਦੀ ਆ ਕਿ ਇੱਕ ਬੰਦਾ ਜਿਹੜਾ 15 20 ਸਾਲ ਨਾਲ ਰਹਿੰਦਾ ਹੋਵੇ ਤੇ ਉਹਦੇ ਕੋਲੇ ਦੋ ਨੰਬਰ ਦਾ ਅਸਲਾ ਕਿੱਥੋਂ ਆਇਆ ਇਹ ਵੱਡੇ ਸਵਾਲ ਨੇ ਬੜਾ ਕੁਝ ਆ ਪਾ ਕਹਿ ਸਕਦੇ ਆ ਪਰ ਜੋ ਕੁਝ ਹੋ ਰਿਹਾ ਅੱਜ ਪੰਜਾਬ ਦੇ ਵਿੱਚ ਬਹੁਤ ਮੰਦ ਭਾਗਾ ਹੋ ਰਿਹਾ ਇਸੇ ਖਬਰ ਜੁੜੀ ਆ ਕਿ ਭਾਈ ਅੰਮਰਪਾਲ ਸਿੰਘ ਅਕਾਲੀ ਦਲ ਵਾਰਤ ਪੰਜਾਬ ਦੇ ਜਥੇਬੰਦੀ ਅਤੇ ਜਿਹਨੇ ਹੁਣ ਪਾਰਟੀ ਬਣਾ ਲਈ ਆ ਤਰਨਤਾਰਨ ਤੋਂ ਜਿਹੜੀ ਜਿਵਣੀ ਚੋਣ ਹੋ ਰਹੀ ਆ ਉਹਦੇ ਵਿੱਚ ਸੰਦੀਪ ਸਿੰਘ ਸੰਨੀ ਦਾ ਭਰਾ ਮਨਦੀਪ ਸਿੰਘ ਜਿਹੜਾ ਚੋਣ ਮੰਦਾਨ ਦੇ ਵਿੱਚ ਉਤਾਰ ਦਿੱਤਾ ਦੇਖੋ ਤਰਨਤਾਰਨ ਸਾਹਿਬ ਵਾਲਿਓ ਕਦੇ ਪੈਟਰਾਂ ਲਵਾ ਦਿਓ ਕਿਉਂਕਿ ਉਸ ਉਹਦੇ ਭਰਾ ਨੇ ਸੰਦੀਪ ਸਿੰਘ ਸੰਦੀ ਨੇ ਉਹ ਬੁੱਚੜ ਮਾਰਿਆ ਜਿਹੜੇ ਹਜ਼ਾਰਾਂ ਸਿੱਖਾਂ ਦਾ ਕਤਲ ਕੀਤਾ ਹਜ਼ਾਰਾਂ ਸਿੱਖਾਂ ਦਾ ਕਤਲ ਕਰਕੇ ਲਾਸਨ ਖੁਰਦਵਰਦ ਕਰ ਦਿੱਤਾ ਹਾਲੇ ਤੱਕ ਕੋ ਲਾਸਾ ਨਹੀਂ ਮਿਲੀਆਂ ਇਹਦੇ ਯੋਧਿਆਂ ਨੂੰ ਤੇ ਜਰੂਰ ਤੁਸੀਂ ਸਾਥ ਦਿਆ ਕਰੋ ਗੱਲਾਂ ਸਾਥ ਨਹੀਂ ਦਿੰਦਾ ਇਸ ਕਰਕੇ ਅੱਜ ਮਾਤਾ ਤੋਂ ਮਾਫੀ ਮੰਗਦਾ ਤੇ ਇਸ ਵੀਡੀਓ ਨੂੰ ਜਿਹੜਾ ਸ਼ੇਅਰ ਜਰੂਰ ਕਰ ਦਿਓ ਅੱਗੇ ਵੱਧ ਤੋਂ ਵੱਧ ਆਪਣੇ ਕਮੈਂਟ ਜਰੂਰ ਕਰਨੇ ਆ ਧੰਨਵਾਦ ਬੈਰਜੇ ਕਾ ਖਾਲਸਾ ਵੈਰਜੇ ਕੀ ਫਤਿਹ